ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਦਾ ਅਸੀਂ 7 ਦਿਨ ਦਾ ਅੱਜ ਪੁਲਿਸ ਰਿਮਾਂਡ ਮੰਗਿਆ ਸੀਗਾ ਮਾਨਯੋਗ ਅਦਾਲਤ ਤੋਂ, ਜਿਸ ਦਾ ਅੱਜ ਸਾਨੂੰ 2 ਦਿਨ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਮਿਲ ਗਿਆ। ਦੇਖੋ, ਸਾਡੇ ਸਾਹਮਣੇ ਕੋਈ ਇੱਦਾਂ ਦੀ ਹੱਥੋਂ ਪਾਈ ਵਗੈਰਾ ਨਹੀਂ ਹੋਈ। ਜਦੋਂ ਮੈਂ ਆਇਆ, ਜਿਹੜੀ ਅਮਨਦੀਪ ਕੌਰ ਨੂੰ ਅਸੀਂ ਕੋਰਟ 'ਚ ਲੈ ਕੇ ਗਏ ਹਾਂ। ਅਗਰ ਕੋਈ ਇਸ ਤਰ੍ਹਾਂ ਦੀ ਕੋਈ ਸਾਡੇ ਕੋਲੇ ਕੰਪਲੇਂਟ ਜਾਂ ਕੋਈ ਵੀਡੀਓ ਸਾਹਮਣੇ ਆਈ ਤਾਂ ਜ਼ਰੂਰ ਉਹਦੇ ਖਿਲਾਫ ਚਿੱਟੇ ਦੇ ਵਿੱਚ ਜਿਹੜੀ ਹੈਗੀ ਉਹਦੀ ਹੱਥ ਪਾਇਆ ਗਿਆ ਹੈਗਾ, ਜਿਸ ਕਰਕੇ ਉਹਨੂੰ ਅਸੀਂ ਮੁਕੱਦਮੇ 'ਚ ਨੋਮੀਨੇਟ। ਜਿਹੜੀ ਹੁਣ ਤੱਕ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਕੀਤੀ ਹੈ ਅਸੀਂ ਪੁੱਛਗਿੱਛ ਦੇ ਵਿੱਚ ਜਿਹੜਾ ਖੁਲਾਸਾ ਹੋਇਆਗਾ, ਉਹ ਅਸੀਂ ਤੁਹਾਡੇ ਸਾਹਮਣੇ, ਮੈਂ ਤੁਹਾਨੂੰ ਦੱਸ ਹੀ ਰਿਹਾ ਕਿ ਅਸੀਂ ਇੱਕ ਬੰਦੇ ਨੂੰ ਨੋਮੀਨੇਟ ਇਸ ਮੁਕੱਦਮੇ ਦੇ ਵਿੱਚ ਕੀਤਾ।
ਦੇ ਵਿੱਚ ਪੇਸ਼ ਕਰ ਦਿੱਤਾ ਕਿ ਕਿਸ ਤਰ੍ਹਾਂ ਦਾ ਰਿਮਾਂਡ ਤੇ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ।
ਤੁਸੀਂ ਦੇਖ ਰਹੇ ਹੋ Rozana Spokesman, ਮਹਿਲਾ ਕਾਂਸਟੇਬਲ ਨੂੰ ਜਿਹੜਾ ਹੈਗਾ ਅੱਜ ਕੋਰਟ 'ਚ ਪੇਸ਼ ਕੀਤਾ ਗਿਆ ਤਾਂ ਡੀਐਸਪੀ ਸਾਹਿਬ ਹਰਬੰਸ ਸਿੰਘ ਜੀ ਸਾਡੇ ਨਾਲ ਇਹਨਾਂ ਨਾਲ ਗੱਲ ਕਰਦੇ ਹਾਂ।
ਡੀਐਸਪੀ ਸਾਹਿਬ ਮੇਰੇ ਨਾਲ ਸਰ, ਕਿਸ ਤਰ੍ਹਾਂ ਦੀ ਕਾਰਵਾਈ ਰਹੀ ਅੱਜ ਪੂਰੀ ਕੋਰਟ ਦੇ ਵਿੱਚ?
ਅੱਜ ਅਮਨਦੀਪ ਕੌਰ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਦਾ ਅਸੀਂ 7 ਦਿਨ ਦਾ ਅੱਜ ਪੁਲਿਸ ਰਿਮਾਂਡ ਮੰਗਿਆ ਸੀਗਾ ਮਾਨਯੋਗ ਅਦਾਲਤ ਤੋਂ, ਜਿਸ ਦਾ ਅੱਜ ਸਾਨੂੰ 2 ਦਿਨ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਮਿਲ ਗਿਆ।
ਪਰ ਕੋਰਟ ਦੇ ਵਿੱਚ ਕਾਫੀ ਹੱਥੋਂ ਪਾਈ ਹੋਏ ਆ, ਵੀਡੀਓ ਸਾਹਮਣੇ ਆਈਆਂ ਨੇ, ਕੀ ਉਹਦੇ ਖਿਲਾਫ ਵੀ ਕਾਰਵਾਈ ਹੋ ਰਹੀ ਹੈ ਕੋਈ?
ਬਿਲਕੁਲ ਜੀ, ਦੇਖੋ, ਸਾਡੇ ਸਾਹਮਣੇ ਕੋਈ ਇੱਦਾਂ ਦੀ ਹੱਥੋਂ ਪਾਈ ਵਗੈਰਾ ਨਹੀਂ ਹੋਈ। ਜਦੋਂ ਮੈਂ ਆਇਆ, ਜਿਹੜੀ ਅਮਨਦੀਪ ਕੌਰ ਨੂੰ ਅਸੀਂ ਕੋਰਟ 'ਚ ਲੈ ਕੇ ਗਏ ਹਾਂ। ਅਗਰ ਕੋਈ ਇਸ ਤਰ੍ਹਾਂ ਦੀ ਕੋਈ ਸਾਡੇ ਕੋਲੇ ਕੰਪਲੇਂਟ ਜਾਂ ਕੋਈ ਵੀਡੀਓ ਸਾਹਮਣੇ ਆਈ ਤਾਂ ਜ਼ਰੂਰ ਉਹਦੇ ਖਿਲਾਫ ਕਾਰਵਾਈ ਕਰਾਂਗੇ
ਸਰ, ਪਹਿਲਾਂ ਇੱਕ ਦਿਨ ਤੁਹਾਡੇ ਕੋਲੇ ਰਹੀ ਹੈ ਕਸਟਡੀ ਦੇ ਵਿੱਚ, ਕੋਈ ਖੁਲਾਸਾ ਹੋਇਆ ਉਹਦੇ ਵਿੱਚ ਕੁਝ?
ਜੀ। ਉਹਦੇ ਰਿਗਾਰਡਿੰਗ ਅਸੀਂ ਇੱਕ ਬੰਦੇ ਨੂੰ ਮੁਕੱਦਮੇ ਦੇ ਵਿੱਚ ਨੋਮੀਨੇਟ ਕੀਤਾ ਗਿਆ ਹੈਗਾ, ਜਿਹੜਾ ਇਸ ਚਿੱਟੇ ਦੇ ਵਿੱਚ ਜਿਹੜੀ ਹੈਗੀ ਉਹਦੀ ਹੱਥ ਪਾਇਆ ਗਿਆ ਹੈਗਾ, ਜਿਸ ਕਰਕੇ ਉਹਨੂੰ ਅਸੀਂ ਅੱਜ ਮੁਕੱਦਮੇ 'ਚ ਨੋਮੀਨੇਟ।
ਸਰ, ਗੁਰਮੀਤ ਕੌਰ ਨੇ ਕਿਹਾ ਹੈਗਾ ਥੱਪੜ ਮਾਰਿਆ ਹੈਗਾ ਘਰ ਵਾਲੇ ਨੇ ਮੇਰੇ।
ਸਰ, ਕੌਣ ਬੰਦਾ ਕੌਣ ਹੈ, ਕਿਸ ਤਰ੍ਹਾਂ ਦੇ ਲਿੰਕ ਨੇ ਸਰ ਉਹਦੇ?
ਅਗਰ ਗੁਰਮੀਤ ਕੌਰ ਦੇ ਕੋਈ ਉਹਦੇ ਘਰ ਵਾਲੇ ਨਾਲ ਜਾਂ ਕਿਸੇ ਕਿਸਮ ਦੀ ਵੀ ਇੱਥੇ ਮਾਨਯੋਗ ਅਦਾਲਤ ਜਾਂ ਕਿਤੇ ਬਾਹਰ ਕੋਈ ਹੋਇਆਗਾ ਤਾਂ ਉਹਦੇ ਸੰਬੰਧੀ ਸਾਨੂੰ ਥਾਣਾ ਸਿਵਲ ਲਾਈਨ ਦੇ ਵਿੱਚ ਕੰਪਲੇਂਟ ਕਰ ਦੇਵੇ, ਅਸੀਂ ਜੋ ਕਾਨੂੰਨ ਮੁਤਾਬਕ ਉਹਦੇ ਖਿਲਾਫ।
ਸਰ, ਉਹ ਪਰਸਨ ਕੌਣ ਹੈ ਜਿਹੜਾ ਨੋਮੀਨੇਟ ਕੀਤਾ ਤੁਸੀਂ ਕਿਹਾ ਹੈਗਾ?
ਉਹ ਜਿਹੜਾ ਪੁੱਛਗਿੱਛ ਦੌਰਾਨ ਆਇਆ, ਕੋਈ ਬਲਵਿੰਦਰ ਸਿੰਘ ਨਾਮ ਦਾ ਲੜਕਾ ਹੈਗਾ, ਜਿਹੜਾ ਪਿਛਲੇ ਸਮੇਂ ਤੋਂ ਜਿਹੜਾ ਹੈਗਾ ਇਹਦੇ ਨਾਲ ਰਹਿ ਰਿਹਾ ਜਾਂ ਇਹਦੇ ਟੱਚ 'ਚ ਹੈ।
ਸਰ, ਉਸੇ ਨੇ ਤਾਂ ਅੱਜ ਹਮਲਾ ਕੀਤਾ, ਉਸੇ ਨੇ ਕੁੱਟਮਾਰ ਕੀਤੀ ਹੈ।
ਉਹ ਦੇਖ ਲੈਣੇ ਜੀ, ਵੈਰੀਫਾਈ ਕਰਾਂਗੇ। ਮੇਰੇ ਸਾਹਮਣੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਅਗਰ ਕੋਈ ਗੱਲ
ਸਰ, ਲੱਗਦਾ ਨਹੀਂ ਫੋਰਸ ਸੀਗੀ ਇੱਥੇ, ਉਹਨੂੰ ਰਾਉਂਡ ਅਪ ਵੀ ਕੀਤਾ ਜਾ ਸਕਦਾ ਸੀਗਾ, ਇੱਥੇ ਸ਼ਰੇਆਮ ਆ ਕੇ ਕੁੱਟ ਕੇ ਚਲਾ ਜਾਂਦਾ ਉਹ।
ਨਹੀਂ, ਅਗਰ ਦੇਖ ਰਹੇ ਹਾਂ ਜੀ, ਅਗਰ ਉਹ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਅਸੀਂ, ਅਗਰ ਕੋਈ ਇਦਾਂ ਦੀ ਗੱਲ ਹੈ।
ਸਰ, ਹੁਣ ਤੱਕ ਜਾਂਚ 'ਚ ਕੀ ਆਏਗਾ ਤੁਹਾਡੇ ਸਾਹਮਣੇ? ਜੇ ਗੱਲ ਕੀਤੀ ਜਾਵੇ, ਚਿੱਟਾ ਫੜਿਆ ਗਿਆ ਸੀ, ਉਸ ਤੋਂ ਬਾਅਦ ਕੋਈ ਦੱਸਿਆ ਗਿਆ ਉਸ ਮਹਿਲਾ?
ਜਿਹੜੀ ਹੁਣ ਤੱਕ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਕੀਤੀ ਹੈ ਅਸੀਂ ਪੁੱਛਗਿੱਛ ਦੇ ਵਿੱਚ ਜਿਹੜਾ ਖੁਲਾਸਾ ਹੋਇਆਗਾ, ਉਹ ਅਸੀਂ ਤੁਹਾਡੇ ਸਾਹਮਣੇ, ਮੈਂ ਤੁਹਾਨੂੰ ਦੱਸ ਹੀ ਰਿਹਾ ਕਿ ਅਸੀਂ ਇੱਕ ਬੰਦੇ ਨੂੰ ਨੋਮੀਨੇਟ ਇਸ ਮੁਕੱਦਮੇ ਦੇ ਵਿੱਚ ਕੀਤਾ। 2 ਦਿਨ ਦਾ ਇਹਦਾ ਜਿਹੜਾ ਹੋਰ ਰਿਮਾਂਡ ਲਿਆ ਗਿਆ, ਜੋ ਵੀ ਉਸ ਤੇ ਸਾਹਮਣੇ ਆਏਗੀ ਕੋਈ ਗੱਲ, ਉਹ ਤੁਹਾਡੇ ਨਾਲ
ਅੱਛਾ, ਇਹ ਕੋਆਪਰੇਟ ਕਰ ਰਹੀ ਹੈ ਜੀ, ਇਹ ਇਨਵੈਸਟੀਗੇਸ਼ਨ ਵਿੱਚ ਕੋਆਪਰੇਟ ਕਰ ਰਹੀ ਹੈ ਜਾਂ?
ਥੋੜਾ ਘੱਟ ਕੋਆਪਰੇਟ ਕਰ ਰਹੀ ਹੈ ਜੀ ਥੋੜੀ, ਮਤਲਬ ਉਹ ਤਾਂ ਕੁਦਰਤੀ ਗੱਲ ਹੈਗੀ ਹੈ, ਇਸੇ ਕਰਕੇ ਅਸੀਂ ਉਹਦਾ ਹੋਰ ਰਿਮਾਂਡ ਲਿਆ ਹੈਗਾ ਵੀ ਉਹ ਸਾਨੂੰ ਕੋਆਪਰੇਟ ਕਰੇ।
ਸਰ, ਜਿਹੜੀ ਇਹ ਸੋਰਸਸ ਤੋਂ ਪ੍ਰਾਪਰਟੀ ਇਹਨਾਂ ਨੇ ਬਣਾਈ ਹੈ, ਉਹਦਾ ਕੀ ਹੋਏਗਾ?
ਉਹਦੇ ਬਾਰੇ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ। ਜਿਹੜਾ ਸੰਬੰਧਿਤ ਨਹੀਂ, ਸੰਬੰਧਿਤ ਮਹਿਕਮਿਆਂ ਤੋਂ ਅਸੀਂ ਰਿਟਨ ਦੇ ਵਿੱਚ ਜਿਹੜਾ ਹੈਗਾ ਉਹਦੇ ਬਾਰੇ ਵੈਰੀਫਾਈ ਕਰ ਰਹੇ
ਹੁਣ ਤੱਕ ਪਤਾ ਲੱਗਿਆ ਕਿੰਨੀ ਕੁ ਪ੍ਰਾਪਰਟੀ ਹੈ ਕੁਝ? ਐਜ਼ ਅ ਲਾਅ ਹੁੰਦਾ ਕੀ ਹੈ, ਪ੍ਰਾਪਰਟੀ ਫ੍ਰੀਜ਼ ਹੋਏਗੀ, ਕੀ ਹੋਏਗਾ?
ਹਾਂ। ਉਹ ਦੇਖਦੇ ਹਾਂ ਜੀ, ਇੱਕ ਵਾਰੀ ਜੋ ਪ੍ਰਾਪਰਟੀ ਸਾਹਮਣੇ ਆਉਂਦੀ ਹੈ ਤੇ ਅਸੀਂ ਕੇਸ ਤਿਆਰ ਕਰਕੇ ਭੇਜਾਂਗੇ, ਜੋ ਵੀ ਕਾਨੂੰਨ ਅਨੁਸਾਰ ਹੋਏਗੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ।
ਹੁਣ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਗਿਆ ਤੁਹਾਨੂੰ?
ਹੁਣ ਸਾਡੇ ਕੋਲ 2 ਦਿਨ ਦਾ ਇਹਦਾ ਪੁਲਿਸ ਰਿਮਾਂਡ
ਹੁਣ ਸਰ ਸੋਮਵਾਰ ਨੂੰ ਪੇਸ਼ ਕਰਾਂ ਦੁਬਾਰਾ?
ਜੀ, ਆਫਟਰ 2 ਡੇਜ਼ ਪੇਸ਼ ਕਰਾਂਗੇ
ਸਰ, ਕੁਝ ਅਫਸਰਾਂ ਦੇ ਨਾਂ ਸਾਹਮਣੇ ਆ ਰਹੇ ਸੀ ਤੇ ਨਾਮ ਬਕਾਇਦਾ ਲੈ ਰਹੇ ਸੀ, ਕੁਝ ਇਸ ਤਰ੍ਹਾਂ ਦਾ ਸਾਹਮਣੇ ਆਇਆ?
ਸਾਡੀ ਤਫਤੀਸ਼ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ।
ਬਿਲਕੁਲ, ਡੀਐਸਪੀ
Thank you ਜੀ।
ਬਿਲਕੁਲ ਜੀ, ਇਹ
ਹਰਬੰਸ ਨੇ ਦੱਸ ਰਿਹਾ ਕਿ ਦੋ ਦਿਨਾਂ ਦੇ ਰਿਮਾਂਡ ਦੇ ਉੱਪਰ ਅੱਗੇ ਇੱਕ ਬੰਦੇ ਨੂੰ ਨੋਮੀਨੇਟ ਕੀਤਾ ਗਿਆ।
ਸੋ ਇਸ ਤਰ੍ਹਾਂ ਡੀਐਸਪੀ ਹਰਬੰਸ ਸਿੰਘ ਜੀ ਨੇ ਕਿਹਾ ਕਿ 2 ਦਿਨ ਦਾ ਰਿਮਾਂਡ ਪੁਲਿਸ ਨੂੰ ਮਿਲਿਆ, 7 ਦਿਨ ਦਾ ਪੁਲਿਸ ਨੇ ਰਿਮਾਂਡ ਮੰਗਿਆ ਸੀ, ਪਰ ਉਸ ਤੋਂ ਬਾਅਦ 2 ਦਿਨਾਂ ਦਾ ਰਿਮਾਂਡ ਜਿਹੜਾ ਅਮਨਦੀਪ ਕੌਰ ਨੂੰ ਮਾਨਯੋਗ ਕੋਰਟ ਵੱਲੋਂ ਪੁਲਿਸ ਨੂੰ ਦਿੱਤਾ ਗਿਆ।
ਹਾਲਾਂਕਿ ਹੁਣੇ ਹੁਣੇ ਜਾਣਕਾਰੀ ਮਿਲੀ, ਉਹੀ ਬੰਦਾ ਨੋਮੀਨੇਟ ਕੀਤਾ ਗਿਆ ਜਿਸ ਨੇ ਕੋਰਟ ਦੇ ਵਿੱਚ ਆ ਕੇ ਮਹਿਲਾ ਦੇ ਉੱਪਰ ਭਾਵ ਕਿ ਆਪਦੀ ਪਤਨੀ ਦੇ ਉੱਪਰ ਹਮਲਾ ਕੀਤਾ, ਪਰ ਕਿਤੇ ਨਾ ਕਿਤੇ ਕਰਕੇ ਸੁਰੱਖਿਆ ਨੂੰ ਤੇ ਵੱਡੇ ਸਾਰੇ।
ਤਾਂ ਇਹ ਅਮਨਦੀਪ ਕੌਰ ਦਾ ਇੱਕ ਸਾਥੀ ਜਿਹੜਾ ਹੈਗਾ ਉਹ ਵੀ ਨੋਮੀਨੇਟ ਕੀਤਾ ਗਿਆ ਤਾਂ ਹੁਣ ਉਹਦੇ ਤੋਂ ਵੀ ਖੁਲਾਸੇ ਹੋਣਗੇ, ਜਿਹੜਾ ਇਹਦੇ ਨਾਲ ਰਹਿ ਰਿਹਾ ਸੀ, ਕੌਣ ਸ਼ਖਸ ਹੈ, ਹੋਰ ਇਹਨਾਂ ਨਾਲ ਕੌਣ ਕੌਣ ਹੈਗਾ। ਪਰ ਜਿਹੜੀ ਗੱਲ ਕਿਤੇ ਨਾ ਕਿਤੇ ਪੁਲਿਸ ਅਫਸਰਾਂ ਦੀ ਗੱਲ ਵੀ ਸਾਹਮਣੇ ਆ ਰਹੀ ਸੀ ਕਿ ਇਹਦੇ ਵਿੱਚ ਵੱਡੇ ਅਫਸਰ ਵੀ ਸ਼ਾਮਲ ਹੈਗੇ ਜਿਹੜੇ ਇਹਦੇ ਨਾਲ ਲਿੰਕ ਨੇ, ਤਾਂ ਉਹ ਡੀਐਸਪੀ ਸਾਹਿਬ ਨੇ ਕਿਹਾ ਕਿ ਸਾਡਾ ਉਹ ਇਨਕੁਆਇਰੀ ਜਿਹੜੀ ਕੀਤੀ ਹੈ, ਉਹਦੇ ਵਿੱਚ ਕਿਸੇ ਵੀ ਇਸ ਤਰੀਕੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਤਾਂ ਫਿਲਹਾਲ ਅਮਨਦੀਪ ਕੌਰ ਨਸ਼ੇ ਦੀ ਤਸਕਰੀ ਦੇ ਵਿੱਚ ਗ੍ਰਿਫਤਾਰ ਹੋ ਚੁੱਕੀ ਹੈ, ਡਿਊਟੀ ਤੋਂ ਉਹਨੂੰ ਡਿਸਮਿਸ ਕੀਤਾ ਜਾ ਚੁੱਕਿਆ ਹੈ। ਲਗਜ਼ਰੀ ਕਾਰਾਂ, ਵੱਡੀਆਂ ਕਰੋੜਾਂ ਰੁਪਏ ਦੀਆਂ ਕੋਠੀਆਂ ਜਿਹੜੀਆਂ ਬਣਾਈਆਂ, ਤਾਂ ਉਹਦੀ ਵੀ ਹੁਣ ਪੁਲਿਸ ਜਿਹੜੀ ਹੈ ਜਾਂਚ ਕਰੂਗੀ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।